ਹਾਂਜੀ, ਅੱਜ ਮੈਂ ਬਣਾ ਰਹੀ ਸੀ ਗੋਲ ਗੱਪੇ। ਤੇ ਇਹ ਦੇਖੋ ਜੀ ਗੋਲ ਗੱਪੇ, ਇਹ ਮੈਂ ਮਟੀਰੀਅਲ ਤਿਆਰ ਕੀਤਾ ਹੈ, ਆਲੂ, ਕਾਲੇ ਚਨੇ ਔਰ ਪਿਆਜ਼। ਇਹਦੇ 'ਚ ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ, ਬਟ ਮੈਂ ਜਿਹੜੀ ਹਰੀ ਮਿਰਚ ਸੀ ਨਾ, ਇਹਦੇ 'ਚ ਗ੍ਰਾਈਂਡ ਕਰਕੇ ਮੈਂ ਪਾਣੀ 'ਚ ਪਾ ਦਿੱਤੀ ਹੈ। ਇਮਲੀ ਵਾਲੇ ਮੈਂ ਪਾਣੀ ਬਣਾਏ ਨੇ, ਇਹ ਖੱਟੇ ਹੈਗੇ ਨੇ ਦੋਨੋਂ, ਇਹ ਮਿੱਠਾ ਹੈ। ਤੇ ਇਹਦੇ 'ਚ ਮੈਂ ਮਟੀਰੀਅਲ ਭਰ ਕੇ ਇਹ ਦੇਖੋ ਰੱਖਿਆ। ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੇ ਨੇ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ, ਬੜਾ ਹੀ ਮਜ਼ਾ ਆਉਂਦਾ। ਬਾਹਰ ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਮਿਲਾਵਟਾਂ ਕਰਦੇ ਨੇ, ਤੇ ਘਰ ਦੇ ਜਦੋਂ ਬਣਾਏ ਹੋਣਗੇ ਨਾ, ਤਾਂ ਤੁਸੀਂ ਕਿੰਨੇ ਕਿੰਨੇ ਖਾ ਲਓਗੇ, ਤੁਹਾਨੂੰ ਪਤਾ ਹੀ ਨਹੀਂ ਚੱਲਣਾ। ਠੀਕ ਹੈ ਜੀ। ਕਾਂਜੀ ਦੇਖੋ ਕਿੰਨੀ ਵਧੀਆ ਬਣੀ ਹੈ। ਕਾਂਜੀ ਵੀ ਇਸ ਤਰ੍ਹਾਂ ਹੀ ਬਣਾਉਣਾ ਜਿਹੜੇ ਮੇਰੇ, ਚਲੋ ਹੁਣ ਮੈਂ ਰੈਸਪੀ ਸਟਾਰਟ ਕਰਨ ਲੱਗੀ, ਜਿਸ ਤਰ੍ਹਾਂ ਮੈਂ ਬਣਾ ਰਹੀ ਹਾਂ, ਤੁਸੀਂ ਵੀ ਸੇਮ ਬਣਾਉਣਾ। ਠੀਕ ਹੈ ਜੀ, ਓਕੇ ਜੀ। ਹਾਂਜੀ, ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਗੋਲ ਗੱਪੇ, ਬਟ ਗੋਲ ਗੱਪੇ ਬਣਾਉਣ ਤੋਂ ਪਹਿਲੇ ਸਾਨੂੰ ਪਾਣੀ ਚਾਹੀਦਾ ਹੁੰਦਾ ਹੈ ਤੇ ਗੋਲ ਗੱਪਿਆਂ ਦੇ ਵਿੱਚ ਪਾਉਣ ਵਾਲਾ ਮਟੀਰੀਅਲ। ਮਟੀਰੀਅਲ ਦੇ ਨਾਲ ਇਹ ਜਦੋਂ ਅਸੀਂ ਗੋਲ ਗੱਪੇ 'ਚ ਪਾਉਂਦੇ ਹਾਂ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ। ਮੈਂ ਆਲੂ ਬੋਇਲ ਕਰ ਲਏ ਸੀ, ਇਹ ਦੇਖੋ ਆਲੂ ਮੈਂ ਬੋਇਲ ਕਰ ਲਏ ਸੀ, ਜਿੰਨੇ ਮੈਨੂੰ ਚਾਹੀਦੇ ਸੀ ਮੈਂ ਮੈਸ਼ ਕਰ ਲਏ ਨੇ। ਔਰ ਇਹਦੇ 'ਚ ਮੈਂ ਪਿਆਜ਼ ਤੇ ਚਨੇ ਜੋ ਬੋਇਲ ਕੀਤੇ ਹੋਏ ਸੀ, ਚਨੇ ਮੈਂ ਬੋਇਲ ਕੀਤੇ ਵਿੱਚ ਪਾ ਦਿੱਤੇ ਨੇ। ਠੀਕ ਹੈ ਜੀ, ਇਹਨੂੰ ਮਿਕਸ ਕਰ ਲਿਆ ਮਟੀਰੀਅਲ ਜਿੰਨਾ ਸਾਨੂੰ ਜ਼ਰੂਰਤ ਸੀ। ਤੇ ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਕਾਲਾ ਨਮਕ ਤੇ ਕਾਲੀ ਮਿਰਚ, ਤੇ ਇਹਨੂੰ ਬਣਾਵਾਂਗੇ ਅਸੀਂ ਚਟਪਟਾ। ਚਾਟ ਮਸਾਲਾ ਵੀ ਪਾਵਾਂਗੇ। ਜਿੰਨਾ ਤੁਹਾਨੂੰ ਮਟੀਰੀਅਲ ਇਹਦੇ 'ਚ ਚਾਟ ਮਸਾਲੇ 'ਚ ਚਾਹੀਦਾ, ਹਰੀ ਮਿਰਚ ਵੀ ਤੁਸੀਂ ਪਾ ਸਕਦੇ ਹੋ, ਬਟ ਅਸੀਂ ਹਰੀ ਮਿਰਚ ਨਹੀਂ ਪਾ ਰਹੇ, ਕਿਉਂਕਿ ਹਰੀ ਮਿਰਚ ਮੈਂ ਜਿਹੜਾ ਇਹ ਪਾਣੀ ਬਣਾ ਕੇ ਰੱਖਿਆ ਹੈ ਨਾ, ਇਹਦੇ 'ਚ ਮੈਂ ਗ੍ਰਾਈਂਡ ਕਰਕੇ ਨਾ ਹਰੀ ਮਿਰਚ, ਕਾਲੀ ਮਿਰਚ ਔਰ ਸੌਂਫ, ਜਵੈਣ ਤੇ ਜੀਰਾ, ਸਾਰਾ ਕੁਝ ਮੈਂ ਗ੍ਰਾਈਂਡ ਕਰਕੇ ਉਦੋਂ ਹੀ ਪਾ ਦਿੱਤਾ ਸੀ, ਸਿਰਫ ਨਮਕ ਨਹੀਂ ਪਾਇਆ, ਕਿਉਂਕਿ ਜਦੋਂ ਅਸੀਂ ਨਮਕ ਵਗੈਰਾ ਪਾ ਕੇ ਚੀਜ਼ ਰੱਖ ਦਿੰਦੇ ਹਾਂ ਤੇ ਜਲਦੀ ਖਰਾਬ ਹੋ ਜਾਂਦੀ ਹੈ। ਇਸ ਵਾਸਤੇ ਜਦੋਂ ਤੁਸੀਂ ਚੀਜ਼ ਬਣਾਉਣਾ ਹੈ, ਮਟੀਰੀਅਲ ਜ਼ਿਆਦਾ ਬਣਾਉਣਾ ਹੈ, ਅਗਰ ਤੁਹਾਡੇ ਗੈਸਟ ਆਉਣੇ ਨੇ 2-4 ਦਿਨ ਬਾਅਦ ਹੀ, ਤੁਸੀਂ ਪਹਿਲੇ ਬਣਾ ਕੇ ਰੱਖਿਆ। ਇਹ ਦੇਖੋ, ਮੈਂ ਕੱਚ ਦੀ ਬੋਤਲ ਵਿੱਚ ਖੱਟਾ ਪਾਣੀ ਇਮਲੀ ਵਾਲਾ ਪਾ ਕੇ ਇਹਨੂੰ ਬਿਲਕੁਲ ਪੁਣ ਕੇ ਸਾਫ਼ ਕਰਕੇ ਬਿਲਕੁਲ ਇਹ ਰੱਖ ਦਿੱਤਾ, ਕਿਉਂਕਿ ਇਹਦੇ ਵਿੱਚ ਬਿਲਕੁਲ ਵੀ ਕੁਛ ਨਹੀਂ ਮਟੀਰੀਅਲ ਹੈਗਾ, ਬਿਲਕੁਲ ਪਲੇਨ ਪਾਣੀ ਹੈ। ਤੇ ਇਹ ਦੇਖੋ, ਮੈਂ ਦੋ ਡੋਂਗੇ ਤਿਆਰ ਕੀਤੇ ਹੋਏ ਨੇ। ਇਹਦੇ 'ਚ ਇੱਕ ਮੈਂ ਖੱਟਾ ਬਣਾਵਾਂਗੀ, ਇੱਕ ਮੈਂ ਮਿੱਠਾ ਬਣਾਵਾਂਗੀ। ਐਸੇ ਪਾਣੀ ਨੂੰ ਯੂਜ਼ ਕਰ ਲਾਂਗੀ ਦੋ ਥਾਵਾਂ ਤੇ। ਠੀਕ ਹੈ ਜੀ। ਇਹ ਹੁਣ ਅਸੀਂ ਸਭ ਤੋਂ ਪਹਿਲੇ ਅਸੀਂ ਇਹ ਮਟੀਰੀਅਲ ਬਣਾਉਣਾ, ਜੋ ਕਿ ਗੋਲ ਗੱਪੇ ਇਸ ਤੋਂ ਬਿਨਾਂ ਮਜ਼ਾ ਹੀ ਨਹੀਂ ਆਉਂਦਾ ਖਾਣ ਦਾ। ਤੁਸੀਂ ਦੇਖਦੇ ਹੋ, ਮਾਰਕੀਟ ਵਿੱਚ ਜਾਂਦੇ ਹੋ, ਅੱਜ ਕੱਲ੍ਹ ਬਹੁਤ ਹੀ ਹੇਰਾ ਫੇਰੀਆਂ ਹੋਣ ਲੱਗ ਗਈਆਂ ਨੇ। ਮਤਲਬ ਚਟਪਟੇ ਖਾਂਦੇ ਖਾਂਦੇ ਨਾ ਅਸੀਂ ਗੰਦ ਖਾ ਕੇ ਘਰ ਆ ਜਾਂਦੇ ਹਾਂ ਤੇ ਬਿਮਾਰ ਪੈ ਜਾਂਦੇ ਹਾਂ। ਤੇ ਮੇਰੀ ਮੋਸਟਲੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਘਰ ਹੀ ਬਣਾਵਾਂ ਚੀਜ਼। ਤੇ ਮੈਂ ਅੱਜ ਬੱਚਿਆਂ ਨੂੰ ਘਰ ਬਣਾ ਕੇ ਖਿਲਾ ਰਹੀ ਹਾਂ। ਮੈਂ ਇਹਦੇ 'ਚ ਸਭ ਤੋਂ ਪਹਿਲੇ ਨਮਕ ਪਾਵਾਂਗੀ। ਫਿੱਕੇ ਨੇ ਬਿਲਕੁਲ, ਇਹ ਸਾਰਾ ਕੁਝ ਫਿੱਕਾ ਹੈਗਾ, ਅਜੇ ਮੈਂ ਇਹਦੇ 'ਚ ਕੁਝ ਨਹੀਂ ਪਾਇਆ, ਕਿਉਂਕਿ ਅਸੀਂ ਇਹਨੂੰ ਵੀ ਚਟਪਟਾ ਬਣਾਉਣਾ। ਤੇ ਇਹਦੇ ਵਿੱਚ ਵੀ ਅਸੀਂ ਨਮਕ, ਕਾਲੀ ਮਿਰਚ, ਹਰੀ ਮਿਰਚ ਵੀ ਪਾ ਸਕਦੇ ਹੋ, ਚਾਟ ਮਸਾਲਾ ਪਾ ਲਓ, ਤੁਸੀਂ ਜਿਹੜੀ ਮਰਜ਼ੀ ਚੀਜ਼ ਦੇ ਵਿੱਚ ਪਾ ਸਕਦੇ ਹੋ। ਇਹਨੂੰ ਚਟਪਟਾ ਜਿੰਨਾ ਮਰਜ਼ੀ ਬਣਾ ਸਕਦੇ ਹੋ। ਠੀਕ ਹੈ ਜੀ।
ਬਟ ਮੈਂ ਇਹਦੇ 'ਚ ਸਿਰਫ ਨਮਕ ਤੇ ਕਾਲੀ ਮਿਰਚ ਪਾ ਰਹੀ ਹਾਂ। ਹਰੀ ਮਿਰਚ ਅਸੀਂ ਅਲੱਗ ਬਣਾਵਾਂਗੇ, ਉਹ ਬੱਚੇ ਨੂੰ ਦੇਣ ਵਾਸਤੇ ਫਿਰ, ਕਿਉਂਕਿ ਬੱਚਾ ਵੀ ਖਾਂਦਾ ਤੇ ਉਹ ਫਿਰ ਮੂੰਹ 'ਚ ਆ ਜਾਂਦੀ ਹੈ ਬੱਚੇ ਦੇ। ਅਸੀਂ ਹਰੀ ਮਿਰਚ ਅਲੱਗ ਕੱਟ ਕੇ ਰੱਖਾਂਗੇ, ਬਟ ਤੁਸੀਂ ਇਹਦੇ 'ਚ ਪਾ ਸਕਦੇ ਹੋ ਅਗਰ ਤੁਹਾਡੇ ਬੱਚੇ ਖਾ ਲੈਂਦੇ ਨੇ, ਵੱਡੇ ਖਾ ਲੈਂਦੇ ਨੇ। ਤੇ ਇਹਦੇ 'ਚ ਥੋੜਾ ਜਿਹਾ ਅਸੀਂ ਨਾਲ ਹੀ ਅਸੀਂ ਚਾਟ ਮਸਾਲਾ ਪਾ ਦਾਂਗੇ। ਠੀਕ ਹੈ ਜੀ, ਫਿਰ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਹਨੂੰ ਸਾਈਡ ਤੇ ਕਰਕੇ ਅਸੀਂ ਬਣਾਵਾਂਗੇ ਪਾਣੀ। ਪਹਿਲੇ ਪਾਣੀ ਦੇਖੋ ਤੁਸੀਂ, ਜੇ ਤਾਂ ਤੁਹਾਡੀ ਜ਼ਿਆਦਾ ਪਾਣੀ ਤੁਹਾਨੂੰ ਲੱਗਦਾ ਹੈ ਤੇ ਤੁਸੀਂ ਉਨਾ ਕੁ ਲਓ ਪਾਣੀ ਜਿੰਨਾ ਤੁਹਾਨੂੰ ਜ਼ਰੂਰਤ ਹੈ, ਜਿੰਨਾ ਤੁਸੀਂ ਇੱਕ ਟਾਈਮ ਪੀਣਾ ਹੋਵੇ। ਠੀਕ ਹੈ ਜੀ। ਤੇ ਹੁਣ ਮੈਂ ਇਹਦੇ 'ਚ ਪਾਉਣ ਲੱਗੀ ਹਾਂ, ਪਹਿਲੇ ਮਿੱਠਾ ਪਾਣੀ ਬਣਾਉਣ ਲੱਗੀ ਹਾਂ। ਜਿੰਨਾ ਕੁ ਸਾਨੂੰ ਜ਼ਰੂਰਤ ਹੈ ਅਸੀਂ ਉਨਾ ਕੁ ਕੱਢਾਂਗੇ ਤੇ ਬਾਕੀ ਅਸੀਂ ਰੱਖ ਵੀ ਸਕਦੇ ਹਾਂ। ਇਹ ਬਣਾਵਾਂਗੇ ਮਿੱਠਾ, ਕਿਉਂਕਿ ਮਿੱਠਾ ਘੱਟ ਲੱਗਦਾ ਪਾਣੀ। ਅਸੀਂ ਸਿਰਫ ਛੋਟੂ ਵਾਸਤੇ ਹੀ ਬਣਾਉਂਦੇ ਹਾਂ ਜ਼ਿਆਦਾ ਮਿੱਠਾ, ਅਸੀਂ ਖੱਟਾ ਮਿੱਠਾ ਮਿਕਸ ਕਰਕੇ ਖਾ ਲੈਂਦੇ ਹਾਂ। ਤੇ 2 ਚਮਚ ਤੁਸੀਂ ਚੀਨੀ ਪਾ ਦਿਓ ਤੇ ਨਾਲ ਹੀ ਪਾ ਦਿਓ ਤੁਸੀਂ ਕਾਲਾ ਨਮਕ ਤੇ ਕਾਲੀ ਮਿਰਚ। ਠੀਕ ਹੈ ਜੀ। ਮੈਂ ਜੀਰਾ, ਸੌਂਫ, ਜਵੈਣ ਸਾਰਾ ਕੁਝ ਗ੍ਰਾਈਂਡ ਕਰਕੇ ਪਹਿਲੇ ਪਾਇਆ। ਅਗਰ ਤੁਸੀਂ ਨਹੀਂ ਪਾਇਆ ਤੇ ਤੁਸੀਂ ਬਾਅਦ 'ਚ ਵੀ ਪਾ ਸਕਦੇ ਹੋ। ਇਹ ਜਿਹੜੀਆਂ ਚੀਜ਼ਾਂ ਨੇ ਤੁਸੀਂ ਬਾਅਦ 'ਚ ਵੀ ਪਾ ਸਕਦੇ ਹੋ। ਪਲੇਨ ਵੀ ਤੁਸੀਂ ਇਮਲੀ ਦਾ ਪਾਣੀ ਬਣਾ ਕੇ ਤੁਸੀਂ ਰੱਖ ਸਕਦੇ ਹੋ। ਤੁਸੀਂ ਹੁਣ ਇਹਨੂੰ ਮਿਕਸ ਕਰ ਲਓ ਅੱਛੀ ਤਰ੍ਹਾਂ ਚਮਚ ਦੇ ਨਾਲ। ਅਗਰ ਤੁਹਾਡੇ ਕੋਲ ਗੁੜ ਪਿਆ ਹੈ ਜਾਂ ਤੁਹਾਡੇ ਕੋਲ ਸ਼ੱਕਰ ਪਈ ਹੈ, ਤੁਸੀਂ ਉਹ ਵੀ ਪਾ ਸਕਦੇ ਹੋ। ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਇੱਕ ਘੋਲ ਬਣਾ ਲਾਂਗੇ। ਉਸ ਤੋਂ ਬਾਅਦ ਅਸੀਂ ਖੱਟਾ ਬਣਾਵਾਂਗੇ। ਹਾਂਜੀ, ਸਾਡਾ ਜਿਹੜਾ ਮਿੱਠਾ ਪਾਣੀ ਸੀ ਉਹ ਤਿਆਰ ਹੋ ਗਿਆ। ਮੈਂ ਵਿੱਚ ਥੋੜੀ ਬੂੰਦੀ ਸੁੱਟ ਦਿੱਤੀ ਹੈ। ਬੂੰਦੀ ਨਾਲ ਬਹੁਤ ਵਧੀਆ ਲੱਗਦਾ ਦੇਖਣ ਨੂੰ ਵੀ ਤੇ ਚਟਪਟਾ ਵੀ ਬਣ ਜਾਂਦਾ ਬਹੁਤ ਵਧੀਆ। ਤੇ ਤੁਸੀਂ ਜਦੋਂ ਵੀ ਇਹ ਪਾਣੀ ਬਣਾਉਣਾ ਨਾ, ਇਹਨੂੰ ਇਮਲੀ ਨੂੰ ਕਾੜਨਾ ਪਹਿਲੇ ਰੱਖ ਦੇਣਾ, 2 ਗਲਾਸ ਘੱਟ ਤੋਂ ਘੱਟ ਪਾਣੀ ਪਾ ਕੇ। ਤੇ ਘੱਟ ਤੋਂ ਘੱਟ ਮੈਂ 100 ਗ੍ਰਾਮ ਇਹਦੇ ਚ ਪਾਈ ਸੀ ਇਮਲੀ। ਤੇ ਗਾੜਾ ਪਾਣੀ ਬਣਾ ਲਓ ਤੁਸੀਂ, ਬਾਅਦ ਵਿੱਚ ਤੁਸੀਂ ਪਾਣੀ ਮਿਕਸ ਕਰਕੇ ਦੇਖੋ ਕਲਰ ਕਿੰਨਾ ਚੇਂਜ ਹੋ ਗਿਆ ਮਟੀਰੀਅਲ ਪਾਉਣ ਨਾਲ। ਇਹ ਕਲਰ ਦੇਖੋ ਰੈੱਡ ਹੈ ਔਰ ਇੱਧਰ ਦੇਖੋ ਬਿਲਕੁਲ ਗੋਲ ਗੱਪੇ ਵਾਲਾ ਪਾਣੀ ਬਣ ਗਿਆ। ਅਗਰ ਤੁਸੀਂ ਇਹਨੂੰ ਬਣਾਉਣਾ ਤੇ 2 ਗਲਾਸ ਪਾਣੀ, ਘੱਟ ਤੋਂ ਘੱਟ 2-2.5 ਗਲਾਸ ਪਾਣੀ ਪਾ ਕੇ ਇਹਨੂੰ ਹਲਕੇ ਸੇਕ ਤੇ, ਬਿਲਕੁਲ ਸਿਮ ਤੇ ਇਹਨੂੰ ਕੜਨਾ ਰੱਖ ਦਿਓ। ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਇਹਨੂੰ ਕੜਨ ਦਿਓ, ਫਿਰ ਉਸ ਤੋਂ ਬਾਅਦ ਇਹਨੂੰ ਪੁਣ ਲੈਣਾ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਹੀ ਮੈਂ ਦੋ ਤਿੰਨ ਹਰੀਆਂ ਮਿਰਚਾਂ, ਕਾਲੀ ਮਿਰਚ ਤੇ ਥੋੜੀ ਸੌਂਫ, ਜਵੈਣ ਤੇ ਜੀਰਾ, ਉਹਨੂੰ ਅੱਛੀ ਤਰ੍ਹਾਂ ਮੈਂ ਗ੍ਰਾਈਂਡ ਕਰਕੇ ਇਹਦੇ ਵਿੱਚ ਹੀ ਕੜਦੇ 'ਚ ਹੀ ਪਾਤਾ ਸੀਗਾ। ਤੇ ਜਦੋਂ ਮੈਂ ਪੁਣਿਆ, ਉਹ ਗੰਦ ਮੰਦ ਸਾਰਾ ਨਿਕਲ ਗਿਆ ਵਿੱਚੋਂ ਮਟੀਰੀਅਲ। ਇਹਨੂੰ ਮੈਂ ਅੱਛੀ ਤਰ੍ਹਾਂ ਪੁਣ ਕੇ ਬਿਲਕੁਲ ਪਲੇਨ ਕਰ ਦਿੱਤਾ। ਦੇਖੋ ਜੀ, ਇਹਦੇ ਵਿੱਚ ਪਾਣੀ 'ਚ ਕੁਝ ਵੀ ਨਹੀਂ ਹੈ। ਮੈਂ ਬੂੰਦੀ ਹੁਣ ਪਾਈ ਹੈ। ਹੁਣ ਇਹ ਤੇ ਤੁਹਾਡੇ ਸਾਹਮਣੇ ਮੈਂ ਨਮਕ ਤੇ ਕਾਲੀ ਮਿਰਚ ਪਾਈ ਹੈ। ਇਹ ਸਾਡਾ ਹੋ ਗਿਆ ਮਟੀਰੀਅਲ ਮਿੱਠਾ ਤਿਆਰ। ਤੇ ਹੁਣ ਅਸੀਂ ਬਣਾਵਾਂਗੇ ਨਮਕੀਨ। ਨਮਕੀਨ ਦੇ ਵਿੱਚ ਵੀ ਥੋੜਾ ਤੁਸੀਂ ਮਿੱਠਾ ਪਾਣਾ ਹੈ, ਇਹ ਨਹੀਂ ਕਿ ਨਹੀਂ ਪਾਣਾ, ਮਿੱਠਾ ਜ਼ਰੂਰ ਪਾਣਾ। ਹੁਣ ਦੇਖੋ ਸਾਡਾ ਇੰਨਾ ਕੁ ਬਚ ਗਿਆ ਤੇ ਮੈਂ ਇਹਨੂੰ ਰੱਖ ਦੇਵਾਂਗੀ। ਇਹ ਜ਼ਿਆਦਾ ਮਤਲਬ ਖੱਟਾ ਹੈਗਾ ਤੇ ਥੋੜਾ ਪਾਣੀ ਅਸੀਂ ਮਿਕਸ ਕਰ ਰਹੇ ਹਾਂ, ਬਹੁਤ ਜ਼ਿਆਦਾ ਖੱਟਾ ਹੈ।
ਹੁਣ ਅਸੀਂ ਖਾ ਰਹੇ ਹਾਂ ਨਾਲ ਹੀ ਗੋਲ ਗੱਪੇ, ਤੇ ਜਿੰਨਾ ਸਾਨੂੰ ਜ਼ਰੂਰਤ ਹੈ ਅਸੀਂ ਨਾਲ ਹੀ ਮਟੀਰੀਅਲ ਪਾ ਲੈਣਾ। ਇੱਕ ਚਮਚ ਹੁਣ ਇਹਦੇ 'ਚ ਚੀਨੀ ਅਸੀਂ ਜ਼ਰੂਰ ਪਾਵਾਂਗੇ, ਕਿਉਂਕਿ ਬਿਲਕੁਲ ਖੱਟਾ ਵੀ ਨਹੀਂ ਨਾ ਪੀਤਾ ਜਾਂਦਾ ਫਿਰ। ਉਹਦੇ 'ਚ ਅਸੀਂ ਜ਼ਿਆਦਾ ਪਾਈ ਸੀ, ਉਹ ਮਿੱਠਾ ਪਾਣੀ ਬਣਾਇਆ। ਤੇ ਹੁਣ ਇਹਦੇ 'ਚ ਵੀ ਅਸੀਂ ਇਸ ਤਰ੍ਹਾਂ ਨਮਕ ਪਾਵਾਂਗੇ, ਕਿਉਂਕਿ ਜਦੋਂ ਸਾਡਾ ਮਟੀਰੀਅਲ ਤਿਆਰ ਹੁੰਦਾ ਤੇ ਸਾਨੂੰ ਇੰਨਾ ਟਾਈਮ ਨਹੀਂ ਲੱਗਦਾ ਬਣਾਉਣ 'ਚ, ਫਟਾਫਟ ਬਣ ਜਾਂਦਾ। ਤੇ ਨਾਲ ਹੀ ਅਸੀਂ ਕਾਲੀ ਮਿਰਚ ਵੀ ਪਾ ਦਾਂਗੇ। ਇਹ ਸਾਡਾ ਬਣ ਜਾਏਗਾ ਖੱਟਾ ਪਾਣੀ, ਠੀਕ ਹੈ ਜੀ। ਇਹਦੇ 'ਚ ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਹੋ, ਜੋ ਮਰਜ਼ੀ ਪਾ ਲਓ ਹੋਰ, ਪਰ ਖੱਟਾ ਤੇ ਅੱਗੇ ਹੁੰਦਾ, ਥੋੜ੍ਹਾ ਚਾਟ ਮਸਾਲਾ ਮੈਂ ਪਾ ਦਿੱਤਾ। ਤੇ ਅਸੀਂ ਹੁਣ ਇਹਨੂੰ ਕਰ ਦਾਂਗੇ ਮਿਕਸ ਅੱਛੀ ਤਰ੍ਹਾਂ ਪਾਣੀ ਨੂੰ, ਕਿਉਂਕਿ ਇਹਦੇ 'ਚ ਚੀਨੀ ਅਸੀਂ ਥੋੜ੍ਹੀ ਪਾਈ ਹੈ ਤੇ ਸਾਡਾ ਖੱਟਾ ਮਿੱਠਾ ਬਣੇਗਾ। ਉਹ ਜ਼ਿਆਦਾ ਮਿੱਠਾ ਹੈਗਾ, ਉਹ ਬਿਲਕੁਲ ਮਿੱਠਾ ਹੋ ਗਿਆ ਹੁਣ, ਤੇ ਇਹ ਥੋੜ੍ਹਾ ਖੱਟਾ ਖੱਟਾ ਬਣ ਗਿਆ, ਖੱਟਾ ਮਿੱਠਾ ਬਣ ਗਿਆ। ਅਸੀਂ ਹੁਣ ਇਹਦੇ 'ਚ ਵੀ ਬੂੰਦੀ ਪਾਵਾਂਗੇ, ਇਹਨੂੰ ਵੱਖਰੇ ਗਲਾਸ 'ਚ ਪਾ ਦਾਂਗੇ। ਜਦੋਂ ਖਾਣਾ ਹੋਵੇ ਬੱਚਿਆਂ ਨੂੰ ਫਿਰ ਈਜ਼ੀ ਹੁੰਦਾ, ਕਿਉਂਕਿ ਡੋਂਗੇ ਨਾਲ ਤੇ ਖਾਣਾ ਮੁਸ਼ਕਲ ਹੋ ਜਾਂਦਾ। ਐਸੇ ਵਿੱਚ ਮੈਂ ਦੇਖੋ ਕੱਪ ਵਿੱਚ ਵੱਡੇ 'ਚ ਪਾ ਦਿੱਤਾ, ਜਿੰਨਾ ਫਿਰ ਜ਼ਰੂਰਤ ਹੋਏਗਾ ਹੋਰ ਬਣਾ ਲੈਣਗੇ। ਹੁਣ ਥੋੜ੍ਹਾ ਜਿਹਾ ਮੈਂ ਪਾਣੀ ਪਹਿਲੇ ਵੀ ਮਿਕਸ ਕੀਤਾ ਸੀ, ਹੁਣ ਵੀ ਮੈਂ ਮਿਕਸ ਕਰਾਂਗੀ ਇਹਦੇ 'ਚ ਪਾਣੀ। ਤੇ ਨਾਲ ਹੀ ਅਸੀਂ ਥੋੜ੍ਹੀ ਇਹਦੇ 'ਚ ਫਿਰ ਬੂੰਦੀ ਪਾ ਦਾਂਗੇ। ਤੇ ਮੈਂ ਇਹਦੇ 'ਚ ਖੱਟੇ ਵਾਲੇ 'ਚ ਪਿਆਜ਼ ਵੀ ਪਾਵਾਂਗੀ ਨਾਲ। ਜਿੰਨੀ ਤੁਹਾਨੂੰ ਬੂੰਦੀ ਚਾਹੀਦੀ ਉਹ ਤੁਸੀਂ ਪਾ ਲਓ, ਦੇਖਣ ਨੂੰ ਵੀ ਅੱਛੀ ਲੱਗਦੀ ਹੈ। ਤੇ ਮੈਂ ਇਹਦੇ ਵਾਸਤੇ ਪਿਆਜ਼ ਵੀ ਕੱਟ ਕੇ ਰੱਖੇ ਹੋਏ ਨੇ, ਉਹ ਵੀ ਮੈਂ ਪਾਵਾਂਗੀ ਵਿੱਚ, ਠੀਕ ਹੈ ਜੀ। ਖੱਟੇ ਵਾਲੇ 'ਚ ਪਿਆਜ਼ ਜ਼ਰੂਰ ਪਾਣੇ ਨੇ, ਭਾਵੇਂ ਥੋੜ੍ਹੇ ਪਾ ਲਓ। ਅਗਰ ਤੁਸੀਂ ਨਹੀਂ ਖਾਂਦੇ ਤਾਂ ਸਕਿਪ ਕਰ ਸਕਦੇ ਹੋ, ਅਗਰ ਖਾਂਦੇ ਹੋ ਤਾਂ ਪਿਆਜ਼ ਜ਼ਰੂਰ ਪਾਣਾ, ਕਿਉਂਕਿ ਇਹਦੇ 'ਚ ਜਦੋਂ ਪਿਆਜ਼ ਆਉਂਦਾ ਨਾ ਠੰਡੇ ਠੰਡੇ ਪਾਣੀ ਦੇ ਵਿੱਚ ਖੱਟਾ ਮਿੱਠਾ ਪਿਆਜ਼ ਆਉਂਦਾ, ਬਹੁਤ ਹੀ ਮਜ਼ੇ ਵਾਲਾ ਲੱਗਦਾ ਹੈ ਮਟੀਰੀਅਲ। ਤੇ ਇੱਕ ਵਾਰੀ ਜ਼ਰੂਰ ਮੇਰੀ ਰੈਸਪੀ ਨੂੰ ਟਰਾਈ ਕਰਨਾ। ਇਹ ਹੁਣ ਸਾਡਾ ਸਾਰਾ ਪਾਣੀ ਤਿਆਰ ਹੋ ਗਿਆ ਦੋਨੋਂ ਤਰ੍ਹਾਂ ਦਾ, ਇਹ ਮਿੱਠਾ ਵੀ ਤੇ ਖੱਟਾ ਵੀ। ਤੇ ਇੱਧਰੋਂ ਅਸੀਂ ਆਲੂ ਦਾ ਵੀ ਮਟੀਰੀਅਲ ਤਿਆਰ ਕਰ ਲਿਆ, ਆਲੂ ਤੇ ਉਬਲੇ ਹੋਏ ਕਾਲੇ ਚਨੇ ਤੇ ਨਾਲ ਪਿਆਜ਼, ਠੀਕ ਹੈ ਜੀ। ਤੁਸੀਂ ਇੱਥੇ ਹਰੀ ਮਿਰਚ ਪਾਉਣਾ ਚਾਹੁੰਦੇ ਤਾਂ ਜ਼ਰੂਰ ਪਾਣਾ, ਜਿੰਨੀ ਮਰਜ਼ੀ ਚਟਪਟੀ ਬਣਾ ਸਕਦੇ ਹੋ, ਬਟ ਮੈਂ ਨਹੀਂ ਪਾਇਆ ਕਿਉਂਕਿ ਮੈਂ ਜ਼ਿਆਦਾ ਕਰਾਰਾ ਨਹੀਂ ਬਣਾਉਣਾ। ਇਹ ਵੀ ਬਹੁਤ ਕਰਾਰੇ ਨੇ ਅੱਗੇ, ਇਹਦੇ 'ਚ ਵੀ ਹਰੀ ਮਿਰਚ ਜਾ ਚੁੱਕੀ ਹੈ। ਤੇ ਜੇ ਬੱਚਿਆਂ ਨੂੰ ਜ਼ਰੂਰਤ ਹੋਏਗੀ ਤੇ ਅਲੱਗ ਅਸੀਂ ਕੱਟ ਕੇ ਰੱਖ ਲਾਂਗੇ ਤੇ ਫਿਰ ਵਿੱਚ ਪਾ ਲਾਂਗੇ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਸਾਰਾ ਤਿਆਰ ਕਰਕੇ ਗੋਲਗੱਪੇ ਤੇ ਫਿਰ ਦਿਖਾਨੀ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡਾ ਸਾਰਾ ਮਟੀਰੀਅਲ ਤਿਆਰ ਹੋ ਗਿਆ, ਗੋਲਗੱਪੇ ਤਿਆਰ ਨੇ। ਅਸੀਂ ਦੇਖੋ ਗੋਲਗੱਪਿਆਂ 'ਚ ਹੋਲ ਕਰ ਲੈਂਦੇ ਹਾਂ। ਦੇਖੋ ਮਟੀਰੀਅਲ ਪਹਿਲੇ ਇੰਨਾ ਇੰਨਾ ਘੱਟ ਤੋਂ ਘੱਟ ਮਟੀਰੀਅਲ ਇਹਦੇ 'ਚ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ। ਅਗਰ ਤੁਸੀਂ ਮਟੀਰੀਅਲ ਜਿੰਨਾ ਪਾਓਗੇ ਉਨਾ ਟੇਸਟੀ ਬਣੇਗਾ। ਹਾਂਜੀ, ਅਸੀਂ ਇਸ ਤਰ੍ਹਾਂ ਗੋਲਗੱਪਿਆਂ ਨੂੰ ਮਟੀਰੀਅਲ ਦੇ ਨਾਲ ਭਰ ਲਵਾਂਗੇ ਪਹਿਲੇ, ਕਿਉਂਕਿ ਇਹਦਾ ਬਹੁਤ ਜ਼ਿਆਦਾ ਟੇਸਟ ਆਉਂਦਾ।
ਸਾਡੇ ਮੂੰਹ 'ਚ ਪਾਣੀ ਆ ਰਿਹਾ ਸੀ ਕਿ ਪਹਿਲੇ ਦਿਖਾ ਦਈਏ ਵੀਡੀਓ, ਫਿਰ ਅਸੀਂ ਖਾਂਦੇ ਹਾਂ। ਇਹ ਹੈਗਾ ਮਿੱਠਾ ਪਾਣੀ। ਦੇਖੋ, ਪਹਿਲੇ ਤੁਸੀਂ ਮਿੱਠਾ ਪਾਣੀ ਪਾ ਲਓ, ਅਗਰ ਤੁਸੀਂ ਖੱਟਾ ਮਿੱਠਾ ਖਾਣਾ ਚਾਹੁੰਦੇ ਹੋ, ਤੇ ਉਸ ਤੋਂ ਬਾਅਦ ਖੱਟਾ ਪਾ ਲਓ। ਇਹ ਲਓ ਜੀ, ਸਾਡਾ ਗੋਲ ਗੱਪਾ ਹੋ ਗਿਆ ਤਿਆਰ। ਤੇ ਹੁਣ ਇਹਨੂੰ ਖਾਏਗਾ ਮੇਰਾ ਗ੍ਰੈਂਡਸਨ, ਠੀਕ ਹੈ ਜੀ। ਇਹ ਲਓ ਜੀ, ਗੋਲ ਗੱਪਿਆਂ ਦਾ ਪਾਣੀ ਤੇ ਗੋਲ ਗੱਪੇ ਬਹੁਤ ਜ਼ਿਆਦਾ ਟੇਸਟੀ ਹੈ। ਖਾਓ ਬੱਚੇ, ਮੈਂ ਪਕੜਦੀ ਹਾਂ ਕੈਮਰਾ। ਤੁਸੀਂ ਆਪਣੀ ਆਪਣੀ ਮਰਜ਼ੀ ਦੇ ਨਾਲ ਜਿਸ ਤਰ੍ਹਾਂ ਮਰਜ਼ੀ ਬਣਾ ਸਕਦੇ ਹੋ। ਖੱਟਾ ਬਣਾਉਣਾ, ਖੱਟਾ ਬਣਾ ਲਓ, ਖੱਟਾ ਮਿੱਠਾ ਬਣਾਉਣਾ, ਖੱਟਾ ਮਿੱਠਾ ਬਣਾ ਲਓ। ਇਹ ਮੈਂ ਦੋ ਗਲਾਸ ਖੱਟੇ ਦੇ ਬਣਾਏ ਨੇ ਔਰ ਇਹ ਮਿੱਠਾ ਪਾਣੀ ਹੈ। ਆਲੂਆਂ ਦਾ ਮਟੀਰੀਅਲ ਮੈਂ ਤੁਹਾਨੂੰ ਦਿਖਾ ਹੀ ਦਿੱਤਾ ਸੀ। ਦੇਖੋ ਕਿੰਨਾ ਵਧੀਆ ਬਣਿਆ, ਕਿੰਨਾ ਟੇਸਟੀ ਤੇ ਕਿੰਨਾ ਮਜ਼ੇ ਵਾਲਾ। ਔਰ ਗੋਲ ਗੱਪੇ ਸਾਡੇ ਦੇਖੋ ਕਿੰਨੇ ਫੁੱਲਦੇ ਪਏ ਨੇ। ਔਰ ਮੈਂ ਮਟੀਰੀਅਲ ਭਰ ਕੇ ਰੱਖ ਦਿੱਤੇ ਨੇ, ਹੁਣ ਬੱਚੇ ਆਪਣੇ ਆਪ ਖਾ ਲੈਣਗੇ ਜਿੰਨਾ ਜਿੰਨਾ ਕਿਸੇ ਨੇ ਖਾਣਾ। ਠੀਕ ਹੈ ਜੀ। ਅੱਛਾ ਬਣਿਆ ਬੇਟੇ? Very good. ਬੱਚੇ ਕੋ ਬਹੁਤ ਪਸੰਦ ਆਇਆ ਤੇ ਕਹਿੰਦਾ ਬਹੁਤ ਵਧੀਆ ਟੇਸਟੀ ਦਾਦੀ। ਓਕੇ ਜੀ, thank you ਜੀ। ਇੱਕ ਵਾਰੀ ਇੰਜੋਏ ਕਰਨਾ ਜ਼ਰੂਰ। ਗੋਲ ਗੱਪਿਆਂ ਨੂੰ ਦੇਖ ਕੇ ਤੇ ਵੈਸੇ ਹੀ ਪਾਣੀ ਆ ਜਾਂਦਾ। ਹੁਣ ਬਰਦਾਸ਼ਤ ਨਹੀਂ ਹੋ ਰਿਹਾ ਤੇ ਅਸੀਂ ਵੀ ਖਾਣ ਲੱਗੇ ਹਾਂ ਤੇ ਤੁਸੀਂ ਵੀ ਖਾਓ, ਠੀਕ ਹੈ ਜੀ।